ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੇ ਨਾਲ ਇਹ ਜਿਸ ਪਰਿਵਾਰ ਦੀ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ, ਇਸ ਪਰਿਵਾਰ ਦਾ ਜੋ ਪਿਛਲੇ ਸਮੇਂ ਪੰਜਾਬ ਵਿੱਚ ਹੜ੍ਹ ਆਏ ਸੀ, ਹੜ੍ਹ ਆਉਣ ਕਾਰਨ ਪਰਿਵਾਰ ਦਾ ਜੋ ਇੱਕ ਪੁਰਾਣੀ ਇਮਾਰਤ ਦਾ ਘਰ ਬਣਿਆ ਸੀ, ਉਸ ਦੀ ਛੱਤ ਵੀ ਡਿੱਗ ਗਈ ਸੀ ਅਤੇ ਕੰਧਾਂ ਪਾੜ ਗਈਆਂ ਸੀ ਅਤੇ ਇੱਕ ਕੰਧ ਡਿੱਗ ਪਈ ਸੀ। ਅਤੇ ਜਦੋਂ ਇਸ ਪਿੰਡ ਵਿੱਚ ਅਸੀਂ ਪਰਿਵਾਰ ਦੀ ਸੇਵਾ ਕਰਨ ਆਏ ਰਾਸ਼ਨ ਪਾਣੀ ਦੀ, ਸਾਨੂੰ ਇਹਨਾਂ ਨੇ ਆਪਣੇ ਹਾਲਾਤ ਦੱਸੇ ਵੀ ਸਾਡੇ ਨਾਲ ਆਹ ਭਾਣਾ ਵਰਤਿਆ ਹੜ੍ਹ ਦੇ ਵਿੱਚ, ਅਤੇ ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਪਰਿਵਾਰ ਦੀ ਘਰ ਦੀ ਉਸਾਰੀ ਕਰਵਾਉਣ ਦੀ ਸੇਵਾ ਲਈ ਸੀ, ਦਾਸ ਨੇ ਝੋਲੀ ਵਿੱਚ ਪਾਈ ਸੀ। ਅਤੇ ਇਸ ਪਰਿਵਾਰ ਦੇ ਵਿੱਚ ਇੱਕ ਧੀ ਨੇ ਅਤੇ ਉਸਦੇ ਪਿਤਾ ਜੀ ਨੇ ਅਤੇ ਛੋਟਾ ਉਸਦਾ ਭਾਈ ਆ ਜੋ ਅਜੇ ਕੰਮ ਸਿੱਖਦਾ ਪਿਆ ਵਾ, ਅਤੇ ਜਿਹੜੇ ਪਿਤਾ ਜੀ ਨੇ ਉਹ ਮੰਡੀ ਦੇ ਵਿੱਚ ਪੱਲੇਦਾਰੀ ਦਾ ਕੰਮ ਕਰਦੇ ਆ। ਅਤੇ ਘਰ ਦੀ ਆਰਥਿਕ ਹਾਲਤ ਅਤੇ ਕਿਰਤ ਕਮਾਈ ਨਾ ਜ਼ਿਆਦਾ ਹੋਣ ਕਰਕੇ ਇਸ ਪਰਿਵਾਰ ਨੂੰ ਅਸੀਂ ਸੰਗਤਾਂ ਦੇ ਸਾਥ ਦੇ ਨਾਲ ਅਸੀਂ ਇਹ ਵਾਅਦਾ ਕੀਤਾ ਸੀ ਵੀ ਆਪ ਜੀ ਦੀ ਘਰ ਦੀ ਅਸੀਂ ਉਸਾਰੀ ਕਰਵਾ ਕੇ ਦੇਵਾਂਗੇ। ਅਤੇ ਆਪ ਜੀ ਦੀ ਕਿਰਪਾ ਦੇ ਨਾਲ, ਸੰਗਤਾਂ ਦੀ ਕਿਰਪਾ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਇਸ ਪਰਿਵਾਰ ਦੀ ਘਰ ਦੀ ਉਸਾਰੀ ਸ਼ੁਰੂ ਕਰਵਾ ਦਿੱਤੀ ਆ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਸੰਗਤ ਜਿੱਥੇ ਪਹਿਲੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਕੇ ਵੱਡੇ ਪੱਧਰ 'ਤੇ ਆਪਣੀ ਕਿਰਤ ਕਮਾਈ ਦਾ ਦਸਵੰਧ ਭੇਜ ਕੇ ਸੇਵਾ ਕਰਦੀ ਆਈ ਆ, ਅਤੇ ਹੁਣ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਵੀ ਸੰਗਤ ਜੋ ਆਪ ਦੇ ਦਾਸ ਨੇ ਸੇਵਾ ਲਈ ਆ ਪਰਿਵਾਰਾਂ ਦੀ, ਉਹ ਤੁਸੀਂ ਸਾਰੀ ਆਪ ਜੀ ਸਮਾਪਤ ਕਰਵਾਵੋਗੇ। ਅਤੇ ਬੇਨਤੀ ਪ੍ਰਵਾਨ ਕਰਨੀ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।